ਮੋਦੀ ਦੇ ਵਿੱਚ ਜਿਹੜੀ ਪੀਐਮ ਬਣਨ ਦੀ ਗੱਲ ਹੈ, ਉਹਦੇ ਵਿੱਚ ਜਿੱਦਾਂ ਹੁਣ ਰਾਹੁਲ ਗਾਂਧੀ ਜਿਹੜਾ ਉੱਭਰ ਕੇ ਆ ਰਿਹਾ ਬਹੁਤ ਵਧੀਆ ਤਰੀਕੇ ਨਾਲ, ਸਟੇਟਾਂ ਦੇ ਵਿੱਚ ਮੈਜੋਰਟੀ ਵੀ ਆ ਉਹਨਾਂ ਕੋਲੇ ਤੇ ਨਾਲ ਉਹਨਾਂ ਦੇ ਨਾਲ ਜਿਵੇਂ ਨਿਤੀਸ਼ ਹੈ, ਮਮਤਾ ਬੈਨਰਜੀ ਹੈ, ਇਹ ਸਾਰੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਖੜਨਗੇ ਤੇ ਜਿਹੜੇ ਚਾਂਸ ਹੈ ਉਹ ਰਾਹੁਲ ਗਾਂਧੀ ਦੇ ਪ੍ਰਧਾਨ ਮੰਤਰੀ ਬਣਨ ਦੇ ਲੱਗ ਰਹੇ ਆ।
ਭਾਜਪਾ ਦੀ ਹੀ ਬਣ ਸਕਦੀ ਹੈ ਜੀ। ਭਾਜਪਾ ਸਰਕਾਰ ਨੇ ਸਾਰਿਆਂ ਬਾਰੇ ਸੋਚਿਆ, ਕਿਸਾਨਾਂ ਵਾਸਤੇ ਵੀ, ਵਪਾਰੀ ਵਾਸਤੇ ਵੀ, ਹੋਰ ਲੋਕਾਂ ਵਾਸਤੇ ਵੀ। ਭਾਜਪਾ ਦੀ ਹੀ ਬਣਨੀ ਚਾਹੀਦੀ ਹੈ। ਝਾੜੂ ਵਾਲੇ ਨੇ ਤਾਂ ਵੋਟਾਂ ਪਾ ਕੇ ਦੇਖ ਲਈਆਂ ਜੀ, ਤੇ ਕਾਂਗਰਸ ਦੇ ਵੀ ਕੋਈ ਸਾਰ ਨਹੀਂ ਹੈਗੇ। ਭਾਜਪਾ ਦੀ ਬਣੂਗੀ, ਨਰਿੰਦਰ ਮੋਦੀ ਹੀ ਬਣੂਗਾ ਮੁੱਖ ਮੰਤਰੀ।
ਇਹਨਾਂ ਨੇ ਜਿਹੜੀ ਭਾਜਪਾ ਦੀ ਸਰਕਾਰ ਨੇ, ਇਹਨਾਂ ਨੇ ਮਹਿੰਗਾਈ ਜਿਹੜੀ ਹੈਗੀ ਆ ਉਹ ਪੂਰੀ ਸਿਖਰ ਤੇ ਚੜ੍ਹਾਤੀ ਹੈ ਜੀ। ਆਮ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਹੈ, ਰੋਟੀ ਖਾਣੀ ਦੁੱਭਰ ਕੀਤੀ ਹੋਈ ਹੈ। ਤੇ ਜਿਹੜੀ ਸਰਕਾਰ ਕਾਂਗਰਸ ਦੀ ਹੁੰਦੀ ਹੈ ਜੀ, ਉਹ ਵਧੀਆ ਆਮ ਲੋਕਾਂ ਦੀ ਸਰਕਾਰ ਹੁੰਦੀ ਹੈ, ਮਹਿੰਗਾਈ ਨੂੰ ਕੰਟਰੋਲ ਦੇ ਵਿੱਚ ਰੱਖਦੀ ਹੈ। ਇਸ ਕਰਕੇ ਰਾਹੁਲ ਗਾਂਧੀ ਜੀ ਜਿਹੜੇ ਹੈਗੇ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਆ। ਜੇ ਆਪਾਂ ਇਹਦੀ ਝਾੜੂ ਵਾਲਿਆਂ ਦੀ ਗੱਲ ਕਰੀਏ ਜੀ, ਤਾਂ ਇਹ ਪੰਜਾਬ ਦੇ ਵਿੱਚ ਸਰਕਾਰ ਹੈ, ਇਹਨਾਂ ਨੇ ਜਮਾਂ ਦੁਖੀ ਕਰਤੇ ਜੀ ਲੋਕ। ਕਿਸੇ ਪਾਸੇ ਕੋਈ ਕਿਸੇ ਚੀਜ਼ ਦਾ ਪ੍ਰਬੰਧ ਨਹੀਂ ਹੈਗਾ ਜੀ, ਸਿਰਫ ਤੇ ਸਿਰਫ ਚੁਟਕਲੇ ਸੁਣਾਉਂਦੇ ਆ।
2024 ਦੀਆਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਚੁੱਕੀਆਂ ਨੇਗੀਆਂ। ਕਿਹੜੀ ਪਾਰਟੀ ਬਾਜੀ ਮਾਰੇਗੀ ਤੇ ਕਿਸ ਦੀ ਸਰਕਾਰ ਬਣੇਗੀ ਤੇ ਕੌਣ ਬਣੇਗਾ ਦੇਸ਼ ਦਾ ਪ੍ਰਧਾਨ ਮੰਤਰੀ? ਆਓ ਜਾਣਦੇ ਹਾਂ Mansa ਦੇ ਲੋਕਾਂ ਤੋਂ ਰਾਏ। ਕੁਲਦੀਪ ਜੀ, 2024 ਦੀਆਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇਗੀਆਂ, ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ, ਕਿਹੜੀ ਸਰਕਾਰ ਬਣਾ ਸਕਦੀ ਹੈ ਤੇ ਅਰਵਿੰਦ ਕੇਜਰੀਵਾਲ, ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਵਿੱਚੋਂ ਕੌਣ ਜਿਹੜਾ ਪ੍ਰਧਾਨ ਮੰਤਰੀ ਬਣ ਸਕਦਾ, ਕੀ ਕਹਿਣਾ ਤੁਹਾਡਾ?
ਪਹਿਲੀ ਗੱਲ ਤਾਂ ਜੀ ਜਿਹੜੇ ਸਮੀਕਰਨ ਹੈ ਚੋਣਾਂ ਦੇ ਵੇਲੇ ਹੀ ਪਤਾ ਲੱਗਦਾ ਹੈ, ਉਦੋਂ ਪਹਿਲਾਂ ਕਹਿਣਾ ਸੰਭਵ ਠੀਕ ਨਹੀਂ ਹੋਊਗਾ। ਪਰ ਫਿਰ ਵੀ ਜਿਹੜਾ ਲੋਕਾਂ ਦਾ ਰੁਝਾਨ ਹੈ ਉਹ ਆਉਣ ਵਾਲੇ ਆ ਜਿਹੜੇ 5 ਰਾਜਾਂ ਦੇ ਇਲੈਕਸ਼ਨ ਹੋ ਰਹੇ ਆ ਇਹਨਾਂ ਦੇ ਉੱਤੇ ਟਿਕਿਆ ਹੋਇਆ, ਇਹਨਾਂ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ। ਕਿਉਂਕਿ ਜੇ ਆਪਾਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਪੰਜਾਬ ਦਾ ਅਸੀਂ ਐਡਾ ਮਹੱਤਵ ਇਹਨਾਂ ਚੋਣਾਂ ਦੇ ਵਿੱਚ ਨਹੀਂ ਮੰਨਿਆ ਜਾਂਦਾ, ਕਿਉਂਕਿ 13 ਸੀਟਾਂ ਨੇ ਸਾਡੇ ਕੋਲੇ, ਉਹ ਕਿਹਦੇ ਕੋਲੇ ਆਉਂਦੀਆਂ ਕਿਹਦੇ ਕੋਲੇ ਨਹੀਂ ਆਉਂਦੀਆਂ ਉਹ ਹੋਊਗਾ ਗੱਠਜੋੜ ਤੋਂ ਪਤਾ ਲੱਗਣਾ, ਜਿਹੜਾ ਇੰਡੀਆ ਅਲਾਇੰਸ ਦਾ ਜਿਹੜਾ ਗੱਠਜੋੜ ਹੋ ਰਿਹਾ। ਜੇ ਉਹ ਗੱਠਜੋੜ ਸਹੀ ਤਰੀਕੇ ਨਾਲ ਆ 5 ਰਾਜਾਂ ਦੇ ਵਿੱਚ ਕੰਮ ਕਰ ਗਿਆ ਆਪਦਾ ਚੋਣ ਪ੍ਰਚਾਰ ਦਾ, ਤਾਂ ਜਿਹੜੀ ਸਰਕਾਰ ਹੈ ਉਹ ਗੱਠਜੋੜ ਦੀ ਆ ਜਾਊਗੀ। ਪਰ ਹਾਂ, ਜੇ ਆਪਾਂ ਕੇਜਰੀਵਾਲ ਤੇ ਰਾਹੁਲ ਗਾਂਧੀ ਤੇ ਮੋਦੀ ਦੇ ਵਿੱਚ ਜਿਹੜੀ ਪੀਐਮ ਬਣਨ ਦੀ ਗੱਲ ਹੈ, ਉਹਦੇ ਵਿੱਚ ਜਿੱਦਾਂ ਹੁਣ ਰਾਹੁਲ ਗਾਂਧੀ ਜਿਹੜਾ ਉੱਭਰ ਕੇ ਆ ਰਿਹਾ ਬਹੁਤ ਵਧੀਆ ਤਰੀਕੇ ਨਾਲ, ਸਟੇਟਾਂ ਦੇ ਵਿੱਚ ਮੈਜੋਰਟੀ ਵੀ ਆ ਉਹਨਾਂ ਕੋਲੇ ਤੇ ਨਾਲ ਉਹਨਾਂ ਦੇ ਨਾਲ ਜਿਵੇਂ ਨਿਤੀਸ਼ ਹੈ, ਮਮਤਾ ਬੈਨਰਜੀ ਹੈ, ਇਹ ਸਾਰੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਖੜਨਗੇ ਤੇ ਜਿਹੜੇ ਚਾਂਸ ਹੈ ਉਹ ਰਾਹੁਲ ਗਾਂਧੀ ਦੇ ਪ੍ਰਧਾਨ ਮੰਤਰੀ ਬਣਨ ਦੇ ਲੱਗ ਰਹੇ ਆ। ਪਰ ਤੈਅ ਹੋਊਗਾ ਇਹ 5 ਰਾਜਾਂ ਦੀਆਂ ਚੋਣਾਂ ਤੋਂ ਬਾਅਦ ਕਿ ਇਹਨਾਂ ਰਾਜਾਂ ਦੇ ਵਿੱਚ ਇਹ ਕਿੱਦਾਂ ਦੀ ਆਪਦੀ ਭੂਮਿਕਾ ਬੰਨ੍ਹਦੇ ਆ, ਕੀ ਇਹਨਾਂ ਦਾ ਕਲੇਸ਼ ਪੈ ਜਾਂਦਾ ਹੈ, ਕੀ ਇਹ ਵਧੀਆ ਤਰੀਕੇ ਨਾਲ ਆਪਦੀ ਰਾਜਨੀਤੀ ਕਰਕੇ ਜਿਹੜਾ ਮੋਦੀ ਨੂੰ ਹਟਾ ਸਕਦੇ ਆ। ਕਿਉਂਕਿ ਵਿੱਚ ਰਾਜਸਥਾਨ ਹੈ, ਐਮਪੀ ਹੈ, ਦੋਨੇ ਸਟੇਟਾਂ ਦਾ ਜਿਹੜਾ ਭਾਰਤ ਦੀ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਤੇ ਦੋਨੇ ਸਟੇਟਾਂ ਦੀ ਇਸੇ ਇਲੈਕਸ਼ਨ ਤੋਂ ਬਾਅਦ ਹੀ ਕੁਝ ਜਿਹੜਾ ਸਾਹਮਣੇ ਕਲੀਅਰ ਹੋ ਸਕਦਾ।
ਕੀ ਨਾਮ ਹੈ?
ਨਰੇਸ਼ ਕੁਮਾਰ ਜੀ।
ਮੇਰੇ ਫਿਰ ਕੀ ਕਹੋਗੇ, ਇਸ ਵਾਰ ਜਿਹੜੀ ਸਰਕਾਰ ਕਿਹੜੀ ਬਣ ਸਕਦੀ ਹੈ ਜੀ ਤੇ ਕੌਣ ਪ੍ਰਧਾਨ ਮੰਤਰੀ ਬਣ ਸਕਦੇ ਨੇ?
ਸਰਕਾਰ ਦੁਬਾਰੇ ਭਾਜਪਾ ਦੀ ਹੀ ਬਣ ਸਕਦੀ ਹੈ ਜੀ। ਭਾਜਪਾ ਸਰਕਾਰ ਨੇ ਸਾਰਿਆਂ ਬਾਰੇ ਸੋਚਿਆ, ਕਿਸਾਨਾਂ ਵਾਸਤੇ ਵੀ, ਵਪਾਰੀ ਵਾਸਤੇ ਵੀ, ਹੋਰ ਲੋਕਾਂ ਵਾਸਤੇ ਵੀ। ਭਾਜਪਾ ਦੀ ਹੀ ਬਣਨੀ ਚਾਹੀਦੀ ਹੈ। ਝਾੜੂ ਵਾਲਿਆਂ ਨੇ ਤਾਂ ਵੋਟਾਂ ਪਾ ਕੇ ਦੇਖ ਲਈਆਂ ਜੀ, ਤੇ ਕਾਂਗਰਸ ਦੇ ਵੀ ਕੋਈ ਸਾਰ ਨਹੀਂ ਹੈਗੇ। ਭਾਜਪਾ ਦੀ ਬਣੂਗੀ, ਨਰਿੰਦਰ ਮੋਦੀ ਹੀ ਬਣੂਗਾ ਮੁੱਖ ਮੰਤਰੀ, ਪ੍ਰਧਾਨ ਮੰਤਰੀ।
ਵੀ ਕੀ ਕਹੋਗੇ, ਇਸ ਵਾਰ ਜਿਹੜੀ ਕਿਹੜੀ ਸਰਕਾਰ ਬਣ ਸਕਦੀ ਹੈਗੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਾਂ ਅਰਵਿੰਦ ਕੇਜਰੀਵਾਲ ਜਾਂ ਰਾਹੁਲ ਗਾਂਧੀ, ਕੌਣ ਬਣ ਸਕਦਾ ਇਹਨਾਂ ਵਿੱਚ?
हमारे उत्तर प्रदेश में नरेंद्र मोदी ने बहुत बढ़िया काम कराया है और मोदी जी काम करा रहे हैं। इस बार भी सरकार नरेंद्र मोदी की आएगी और पूरे उत्तर प्रदेश में सबसे ज़्यादा काम मोदी ने कराया है। काम भी कराया जी और बहुत कुछ करवा रहा है और आने वाले टाइम में सरकार नरेंद्र मोदी की आएगी। ना कोई केजरीवाल आ रहा, ना कोई राहुल गांधी आएगा। सबसे काम बढ़िया नरेंद्र मोदी ने कराया है जी।
ਅਸ਼ੋਕ ਕੁਮਾਰ ਜੀ।
ਅਸ਼ੋਕ ਜੀ, 2024 ਦੀਆਂ ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਕੌਣ ਪ੍ਰਧਾਨ ਮੰਤਰੀ ਬਣ ਸਕਦਾ?
ਸਾਰੀਆਂ ਪਾਰਟੀਆਂ ਉਤਰ ਰਹੀਆਂ ਨੇ, ਆਮ ਆਦਮੀ ਪਾਰਟੀ ਵੀ, ਬੀਜੇਪੀ ਵੀ, ਕਾਂਗਰਸ ਵੀ, ਅਕਾਲੀ ਦਲ ਵੀ। ਇਹਨਾਂ ਚੋਂ ਦੇਖੋ ਜੀ, ਐਤਕੀ ਆਮ ਆਦਮੀ ਪਾਰਟੀ ਵੀ ਆਈ ਹੈਗੀ ਤੇ ਬਾਜੀ ਦੇਖੋ ਕੌਣ ਮਾਰਦਾ ਹੈਗਾ, ਇਹਦਾ ਕੋਈ ਅੰਦਾਜ਼ਾ ਨਹੀਂ ਹੈ ਵੀ ਬਾਜੀ ਤਾਂ ਬੀਜੇਪੀ ਮਾਰ ਸਕਦੀ ਹੈਗੀ, ਕਿਉਂਕਿ ਇਹਦੇ ਹੱਕ 'ਚ ਲੋਕ ਬਹੁਤ ਜ਼ਿਆਦੇ ਹੈਗੇ, ਕਿਉਂਕਿ ਉਹ ਕਰਦੇ ਆ ਇਹ ਵੀ ਕਹਿੰਦੇ ਬਹੁਤ ਵਧੀਆ ਪਾਰਟੀ ਹੈ, ਤਾਂ ਕਰਕੇ ਵੀ ਸੁਧਾਰ ਹੋ ਜਾਊਗਾ। ਹੋਰ ਪਾਰਟੀਆਂ 'ਚ ਤਾਂ ਕਿਸੇ ਦਮ ਨਹੀਂ ਰਿਹਾ। ਆਮ ਆਦਮੀ ਪਾਰਟੀ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਵੀ ਦੇਖ ਲਈ।
ਕੀ ਨਾਮ ਹੈ ਜੀ?
ਭੋਲਾ ਰਾਮ ਜੀ।
ਰਾਮੀ, 2024 ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਜਿੱਤ ਸਕਦੀ ਹੈ ਤੇ ਕੌਣ ਪ੍ਰਧਾਨ ਮੰਤਰੀ ਬਣ ਸਕਦਾ ਹੈ?
ਪ੍ਰਧਾਨ ਮੰਤਰੀ ਦੇ ਆਪਣੇ ਹੀ ਮੋਦੀ ਸਾਹਿਬ ਹੀ ਬਣਨਗੇ, ਕਿਉਂ ਇਹਨਾਂ ਤੋਂ ਇਲਾਵਾ ਕੋਈ ਕਾਬਲ ਬੰਦਾ ਹੈ ਨਹੀਂ ਹਿੰਦੁਸਤਾਨ 'ਚ, ਜਿਹਨੇ ਦੇਸ਼ ਦੇ ਪਿੱਛੇ ਇੰਨਾ ਕੁਝ ਕੀਤਾ ਹੈ, ਦੇਸ਼ ਨੂੰ ਅੱਗੇ ਲਿਜਾਇਆ, 16ਵੇਂ ਨੰਬਰ ਤੋਂ ਚੌਥੇ ਨੰਬਰ ਤੇ ਲਿਆਂਦਾ।
ਕੀ ਨਾਮ ਹੈ?
ਨਿੱਕਾ ਅਰੋੜਾ ਜੀ।
ਕੀ ਕਹੇਗਾ, 2024 ਦੀਆਂ ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ, ਕੌਣ ਪ੍ਰਧਾਨ ਮੰਤਰੀ?
ਪ੍ਰਧਾਨ ਮੰਤਰੀ ਤੇ ਦੇਖੋ ਹਜੇ ਖਿਚੜੀ ਪੱਕੀ ਹੁੰਦੀ, ਜਿਵੇਂ ਕਹਿੰਦੇ ਨੇ ਵੀ ਹਾਂ ਇਕੱਠ ਜੋੜ ਹੋ ਰਿਹਾ ਆਮ ਪਾਰਟੀ ਦਾ ਕਾਂਗਰਸ ਦਾ ਹਨਾ, ਉਹ ਹਜੇ ਇਕੱਠ ਜੋੜ ਐਂ ਨਹੀਂ ਪਤਾ ਆਪਸ ਵਿੱਚ ਕੀ ਬਣੀ ਜਾਂਦਾ। ਉਹ ਕਹਿੰਦੇ ਮੰਤਰੀ ਉਹ ਮੈਂ ਬਣਨਾ, ਮੈਂ ਉਹ ਐਂ ਹੀ ਕਰੀ ਜਾਂਦੇ ਨੇ ਦੋਨੇ ਆਪਸ ਵਿੱਚ। ਆਮ ਪਾਰਟੀ ਕਾਂਗਰਸ ਗੱਠ ਜਿਹੜਾ ਜੋੜ ਚੱਲ ਰਿਹਾ, ਉਹਦੇ ਵਿੱਚ ਆਪਸ ਵਿੱਚ ਰੌਲਾ ਚੱਲ ਰਿਹਾ। ਇਸ ਟਾਈਮ ਲੱਗਦਾ ਜੇ ਉਸ ਹਿਸਾਬ ਨਾਲ ਜੇ ਗੱਠਜੋੜ 'ਚ ਵੀ ਮੋਦੀ ਜੇ ਗੱਠਜੋੜ ਹੁੰਦਾ ਤਾਂ ਮੋਦੀ ਹਾਰ ਸਕਦੇ ਨੇ, ਜੇ ਨਹੀਂ ਹੁੰਦਾ ਤਾਂ ਮੋਦੀ ਇਸ ਟਾਈਮ ਵਧੀਆ ਲੱਗਦੇ ਨੇ। ਦੇਖੋ ਚੱਲਦਾ ਰਹੂਗਾ ਮੋਦੀ ਦਾ, ਬਾਕੀ ਰੱਬ ਦੇ ਆਸਰੇ ਹੈ, ਮੋਦੀ ਮੂਹਰੇ ਆਉਂਦਾ ਕਿ ਪਿੱਛੇ ਆਉਂਦਾ, ਬਾਕੀ।
ਕੀ ਨਾਮ ਹੈ?
ਅਮਰਪਾਲ ਗੋਗਾ ਜੀ।
ਅਮਰਪਾਲ, ਕੀ ਕਹੋਗੇ, 2024 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇੜੇ ਆ ਰਹੀਆਂ ਨੇ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਕੌਣ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ?
ਜੇ ਪਾਰਟੀ ਦੀ ਗੱਲ ਕਰੀਏ ਜੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਤਾਂ ਆਪਾਂ ਪਹਿਲਾਂ ਦੇਖ ਚੁੱਕੇ ਹਾਂ ਨਰਿੰਦਰ ਮੋਦੀ ਜੀ ਦਾ, ਇਹਨਾਂ ਨੇ ਤਾਂ ਸਾਰੇ ਲੁੱਟ ਮਚਾ ਰੱਖੀ ਹੈ। ਸਿਰਫ ਤੇ ਸਿਰਫ ਕਾਰਪੋਰੇਟ ਘਰਾਣੇ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰਮੋਟ ਕੀਤਾ, ਆਮ ਲੋਕਾਂ ਵਾਸਤੇ, ਗਰੀਬ ਵਰਗ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ, ਗਰੀਬ ਵਰਗ ਨੂੰ ਸਿਰਫ ਦੁਖੀ ਕੀਤਾ। ਤਾਂ ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਕਾਂਗਰਸ ਪਾਰਟੀ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀ, ਤਾਂ ਬੜਾ ਵਧੀਆ ਰਾਜ ਸੀ, ਆਮ ਲੋਕਾਂ ਦਾ ਰਾਜ ਸੀ, ਗਰੀਬ ਲੋਕਾਂ ਦਾ ਰਾਜ ਸੀ। ਇਹਨਾਂ ਨੇ ਜਿਹੜੀ ਭਾਜਪਾ ਦੀ ਸਰਕਾਰ ਨੇ, ਇਹਨਾਂ ਨੇ ਮਹਿੰਗਾਈ ਜਿਹੜੀ ਹੈਗੀ ਆ ਉਹ ਪੂਰੀ ਸਿਖਰ ਤੇ ਚੜ੍ਹਾਤੀ ਹੈ ਜੀ। ਆਮ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਹੈ, ਰੋਟੀ ਖਾਣੀ ਦੁੱਭਰ ਕੀਤੀ ਹੋਈ ਹੈ। ਤੇ ਜਿਹੜੀ ਸਰਕਾਰ ਕਾਂਗਰਸ ਦੀ ਹੁੰਦੀ ਹੈ ਜੀ, ਉਹ ਵਧੀਆ ਆਮ ਲੋਕਾਂ ਦੀ ਸਰਕਾਰ ਹੁੰਦੀ ਹੈ, ਮਹਿੰਗਾਈ ਨੂੰ ਕੰਟਰੋਲ ਦੇ ਵਿੱਚ ਰੱਖਦੇ ਆ। ਇਸ ਕਰਕੇ ਰਾਹੁਲ ਗਾਂਧੀ ਜੀ ਜਿਹੜੇ ਹੈਗੇ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਆ। ਜੇ ਆਪਾਂ ਇਹਦੀ ਝਾੜੂ ਵਾਲਿਆਂ ਦੀ ਗੱਲ ਕਰੀਏ ਜੀ, ਤਾਂ ਇਹ ਪੰਜਾਬ ਦੇ ਵਿੱਚ ਸਰਕਾਰ ਹੈ, ਇਹਨਾਂ ਨੇ ਜਮਾ ਦੁਖੀ ਕਰਤੇ ਜੀ ਲੋਕ। ਕਿਸੇ ਪਾਸੇ ਕੋਈ ਕਿਸੇ ਚੀਜ਼ ਦਾ ਪ੍ਰਬੰਧ ਨਹੀਂ ਹੈਗਾ ਜੀ, ਸਿਰਫ ਤੇ ਸਿਰਫ ਚੁਟਕਲੇ ਸੁਣਾਉਂਦੇ ਆ, ਹੋਰ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਜੀ। ਧੰਨਵਾਦ।
ਕੀ ਨਾਮ ਹੈ?
ਗੋਲਡੀ ਗਾਂਧੀ ਜੀ।
ਗੋਲਡੀ, ਕੀ ਕਹੋਗੇ, 2024 ਦੀਆਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇੜੇ ਆ ਰਹੀਆਂ ਨੇਗੀਆਂ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ?
ਜੋ ਹਾਲਾਤ ਜਾਂ ਸਮੀਕਰਨ ਦੇਖੋ ਬੋਲਦੇ ਆ, ਉਸ ਹਿਸਾਬ ਨਾਲ ਤਾਂ ਹਲੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ। ਕਾਰਨ ਜਿਹੜੀਆਂ ਖਿਚੜੀ ਬਣ ਕੇ ਕਈ ਪਾਰਟੀਆਂ ਰਲ ਕੇ ਇਹਨਾਂ ਨੇ ਅਲਾਇੰਸ ਬਣਾਇਆ ਇੰਡੀਆ, ਉਸ ਤੋਂ ਬਾਅਦ ਕਾਫੀ ਹੱਦ ਤੱਕ ਉਹ ਆਪਣੇ ਪਾਰਟੀਆਂ ਦਾ ਪੁਸ਼ਅਪ ਕਰਨ 'ਚ ਠੀਕ ਰਹੀਆਂ, ਪਰ ਲੋਕ ਵੀ ਇਹਨਾਂ ਪਾਰਟੀਆਂ ਨੂੰ ਪਹਿਲਾਂ ਦੇਖ ਚੁੱਕੇ ਨੇ ਔਰ ਲਗਾਤਾਰ 10 ਸਾਲ ਤੋਂ ਮੋਦੀ ਸਾਹਿਬ ਰਾਜ ਕਰ ਰਹੇ ਨੇ ਔਰ ਸਾਰਾ ਦੇਸ਼ ਭੰਬਲ ਭੂਸੇ 'ਚ ਹੈ ਵੀ ਕੀ ਸਾਨੂੰ ਅਸੀਂ ਆਪਦੇ ਦੇਸ਼ ਦੀ ਅਗਵਾਈ ਕਿਹਨੂੰ ਸੌਂਪੀਏ। ਇਹ ਆਉਣ ਵਾਲਾ ਸਮਾਂ ਹੀ ਦੱਸੂਗਾ, ਸਮਾਂ ਬਲਵਾਨ ਹੈ, ਪਰ ਅੱਜ ਦੀ ਡੇਟ ਦੇ ਵਿੱਚ ਆਪਾਂ ਖੁੱਲ੍ਹ ਕੇ ਨਹੀਂ ਕਹਿ ਸਕਦੇ, ਘਚੋਲਾ ਜਿਹਾ ਬਣਿਆ ਪਿਆ, ਖਿਚੜੀ ਪੱਕੀ ਪਈ ਹੈ।